ਇੱਕ ਆਪਣਾ ਐਸਾ ਪੜਾਅ ਹੈ ਜਿੱਥੇ ਪਰਿਵਾਰ ਦੇ ਬਹੁਤ ਸਾਰੇ ਬੱਚੇ ਆਉਂਦੇ ਆ ਤੇ ਆਪ ਜੀ ਦੇਖਦੇ ਕਿ ਨਿੱਕੇ ਦੇ ਬੰਦੇ ਆ ਤੇ ਆਪਣੇ ਹਿਸਾਬ ਨਾਲ ਆਪਣੇ ਪੂਰੇ ਪ੍ਰਸ਼ਾਦੇ ਦੀ ਸੈਟਿੰਗ ਕਰਕੇ ਫਿਰ ਜਾਂਦੇ ਆ। ਇਹ ਹੋ ਗਿਆ ਤੁਹਾਰਾ ਹੈ? ਆਹ ਨਿੱਕੇ ਨਿੱਕੇ ਨਿਆਣੇ ਜਿਹੜੇ ਪ੍ਰਸ਼ਾਦਾ ਲੈਣ ਆਉਂਦੇ ਆ। ਉਹਨੇ ਸੇਵਾ ਸ਼ੁਰੂ ਕੀਤੀ ਹੋਈ ਆ ਤੇ ਹੌਲੀ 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 ਸਭ ਬੰਦੇ ਇਕੱਠੇ ਹੋਣਾ ਸ਼ੁਰੂ ਹੋ ਗਏ। ਨਾ ਨੈਟਵਰਕ ਦੀ ਵੀ ਪ੍ਰੋਬਲਮ ਹੈਗੀ, ਥੋੜ੍ਹਾ ਜਿਹਾ ਹਲਕਾ ਚੱਲ ਰਿਹਾ ਤੇ ਕਿਤੇ ਕਿਤੇ ਦਿੱਕਤ ਪ੍ਰਸ਼ਾਦੇ ਦੀ ਐਡਜਸਟਮੈਂਟ ਕਰਨੀ। मौसी ऐसे नहीं करने का, देखो बिल्कुल भी जिद नहीं करने की किसी भी काम की। बुजुर्ग आदमी आपसे अपना खाना लेने का ना ਤੇ ਦਿੱਕਤ ਹੋਏਗੀ, ਮਗਰ ਇਹ ਸੁਣਦੇ ਹੀ ਨਹੀਂ ਹੈਗੇ ਬਿਲਕੁਲ। ਸੁਣਨਾ ਵੀ ਕਿਆ ਮਜਬੂਰੀ ਹੈ, ਪੇਟ ਕੈਰੀ ਬੈਗ ਹੈ, ਕੁਛ ਹੈ, ਜਿੱਦਾਂ ਦੇ ਵੀ ਬਰਤਨ ਹੈਗੇ। ਚਲੋ ਬੇਟਾ ਚਲੋ ਆਗੇ। ਜ਼ਿਆਦਾ ਵਰਤ ਰਿਹਾ ਤੇ ਉੱਦਾਂ ਉੱਦਾਂ ਬੰਦੇ ਆਉਣੇ ਸ਼ੁਰੂ ਸ਼ੁਰੂ ਹੋ ਗਏ। ਹੌਲੀ ਹੌਲੀ ਬਾਬਾ ਭੀੜ ਇਕੱਠੀ ਹੋ ਜਾਂਦੀ ਆ। ਫਿਰ ਆਪਣੇ ਪਰਿਵਾਰ ਲਈ ਅੱਠ ਦਸ ਅੱਠ ਦਸ ਪੰਜ। ये मौसी गर्दी मत करो, आप लोग गर्दी नहीं करने का।
ये तुम दोनों बाहर चलो, इधर इधर आओ, भीड़ नहीं करने की, चलो उधर चलो। ਆਦੇ ਨੈਟਵਰਕ ਉਹਨੇ ਪ੍ਰਸ਼ਾਦਾ ਲਾ ਕੇ ਤਾਂ ਆਪਣੇ ਆਪਣੇ ਪ੍ਰਸ਼ਾਦੇ ਦੀ ਸੈਟਿੰਗ ਕਰ ਲੈਂਦੇ। ਹੁਣ ਘਰ ਜਾਣ ਲਈ ਬੈਗ ਲੈ ਕੇ ਹਮਾਰਾ ਖਾਣਾ ਪੈਕ। ਹਾਂ, ਹੂੰ ਇਹਨਾਂ ਨਿਆਣਿਆਂ ਪਰ ਇੱਕ ਜ਼ਿੰਮੇਵਾਰੀ ਹੈ ਆਪਣੇ ਪਰਿਵਾਰ ਦਾ ਖਾਣਾ ਲੈ ਕੇ ਜਾਣ ਦੀ, ਸਾਰਿਆਂ ਨੂੰ ਆਪਣੀ ਰੋਜੀ ਰੋਟੀ ਕਮਾ ਸਕਣ। GURUDWARA LANGAR SAHIB ਵੱਲੋਂ ਜੋ ਵੀ ਇਹਨਾਂ ਲਈ कोई लिहाज नहीं है। कल भी तुझे कहा था बर्तन लेके आने का, दाल नीचे गिर जाती है। बिल्कुल भी नहीं, नहीं ना, मैं नहीं खाना देना। कैरी बैग फट जाते हैं, बिल्कुल भी नहीं। ਕੈਰੀ ਬੈਗ ਲੈ ਕੇ ਆਉਂਦੇ ਆ, ਪ੍ਰਸ਼ਾਦਾ ਗਰਮ ਹੁੰਦਾ। ਇਹਨਾਂ ਕੈਰੀ ਬੈਗ ਜਿੱਥੇ ਜੁਆਇੰਟ ਲੱਗਾ ਹੁੰਦਾ, ਜੁਆਇੰਟ ਖੁੱਲ ਜਾਂਦਾ ਤੇ ਦਾਲ ਵੀ ਗਰਮ ਹੁੰਦੇ ਆ ਤੇ ਥੱਲੇ ਡਿੱਗ ਜਾਂਦੇ ਆ। ਕਿਹਾ ਸੀਗਾ ਕਿ ਨਹੀਂ ਮੈਂ ਬਰਤਨ ਲੈ ਕੇ ਆਉਂਗਾ, ਅੱਜ ਉਹੀ ਗੱਲ ਚੱਲਦੀ ਹੈ ਤੇ ਕਿ ਬਰਤਨ ਲੈ ਕੇ ਆਉਣ ਨੂੰ ਕਿਹਾ ਸੀ, ਤੂੰ ਬਰਤਨ ਕਿਉਂ ਨਹੀਂ ਲੈ ਕੇ ਆਇਆ? ਤਾਂ ਗੁਰੂ ਘਰ ਵੱਲੋਂ ਗੁਰੂ ਘਰ ਵੱਲੋਂ ਪ੍ਰਸ਼ਾਦਾ ਦੇਣਾ ਹੈਗਾ, ਪਰ ਇੱਦਾਂ ਥੱਲੇ ਸੜਕ ਪਰ ਰੋੜਨਾ ਉਹ ਵੀ ਗਲਤ ਹੈ ਨਾ। ਇਸ ਕਰਕੇ ਕਹੀਦਾ ਤੇ ਉੱਦਾਂ ਨਹੀਂ ਚੱਲਦਾ ਹੈਗਾ। ਬਾਰ-ਬਾਰ ਬੋਲਣ ਦੇ ਬਾਵਜੂਦ ਵੀ ਇਹ ਤੰਗ ਕਰਦੇ ਆ। ਕਈ ਵਾਰ ਲਾਈਵ ਹੁੰਦੇ ਆ ਤੇ ਸਾਰੇ ਸਮਝਦੇ ਆ ਵੀ ਸ਼ਾਇਦ ਕਿਉਂ ਨਹੀਂ ਪ੍ਰਸ਼ਾਦਾ ਦਿੰਦੇ। ਕਾਰਨ ਕਿਆ ਹੈਗਾ ਕਿ ਕੈਰੀ ਬੈਗ ਹੈ, ਗਰਮ ਹੁੰਦਾ ਜੀ, ਉਹਦਾ ਭਾਫ ਨਿਕਲਦੀ ਅਗਰ ਦੇਖੋ ਆਪ ਜੀ ਜੀ ਤੇ ਇਹ ਦਿਓ, ਪਰ ਉੱਦਾਂ ਨਹੀਂ ਚੱਲਦਾ ਹੈਗਾ, ਥੱਲੇ ਗਿਰ ਜਾਂਦੀ ਹੈ, ਗਿਰ ਜਾਂਦੀ ਹੈ ਤੇ ਵੇਸਟ ਹੈ, ਕਿਸੇ ਦੇ ਕੰਮ ਨਹੀਂ ਆਉਂਦੀ ਹੈ। ਪਰ ਇਹ ਲੋਕ ਸਮਝਦੇ ਨਹੀਂ ਹੈਗੇ ਬਿਲਕੁਲ। ਇਹ ਅੱਜ ਦੇ ਲੰਗਰ ਦੀ ਸੇਵਾ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।